ਭਗਤ ਧੰਨਾ ਜੀ ਦਾ ਜਨਮ ਇੱਕ ਸਧਾਰਨ ਗਰੀਬ ਪਰਿਵਾਰ ਵਿੱਚ ਹੋਇਆ। ਇਹਨਾਂ ਦੇ ਪਿਤਾ ਜੀ ਖੇਤੀ ਦਾ ਕੰਮ ਕਰਨ ਦੇ ਨਾਲ-ਨਾਲ ਗਾਵਾਂ ਦਾ ਪਾਲਣ ਪੋਸ਼ਣ ਵੀ ਕਰਦੇ ਸਨ। ਇੱਕ ਦਿਨ ਇਹਨਾਂ ਦੇ ਪਰਿਵਾਰ ਦੇ ਕੁਲਗੁਰੂ ਤਰਲੋਚਨ ਜੀ ਤੀਰਥ ਯਾਤਰਾ ਕਰਕੇ ਵਾਪਸ ਆਏ ਤੇ ਕੁਝ ਦਿਨ ਲਈ ਭਗਤ ਧੰਨਾ ਜੀ ਦੇ ਘਰ ਰੁਕ ਗਏ। ਭਗਤ ਧੰਨਾ ਨੇ ਦੇਖਿਆ ਕਿ ਉਹਨਾਂ ਦੇ ਕੁਲਗੁਰੂ ਭਗਵਾਨ ਸਾਲੀਗ੍ਰਾਮ ਜੀ ਦੀ ਬਹੁਤ ਪੂਜਾ ਅਰਚਨਾ ਕਰਦੇ ਹਨ। ਉਹ ਭਗਵਾਨ ਜੀ ਨੂੰ ਇਸ਼ਨਾਨ ਕਰਵਾ ਕੇ, ਫੁੱਲ ਚੜ੍ਹਾ ਕੇ, ਭੋਜਨ ਦਾ ਭੋਗ ਲਗਾ ਕੇ ਫਿਰ ਹੀ ਆਪ ਕੁਝ ਗ੍ਰਹਿਣ ਕਰਦੇ ਹਨ। ਭਗਤ ਧੰਨਾ ਨੂੰ ਇਹ ਸਭ ਕੁਝ ਵੇਖ ਕੇ ਬਹੁਤ ਚੰਗਾ ਲੱਗਿਆ। ਇੱਕ ਦਿਨ ਉਹਨਾਂ ਦੇ ਘਰ ਤੋਂ ਜਾਣ ਦਾ ਸਮਾਂ ਆ ਗਿਆ ਤਾਂ ਭਗਤ ਧੰਨਾ ਜੀ ਨੇ ਆਪਣੇ ਗੁਰੂ ਜੀ ਤੋਂ ਉਹ ਸਾਲੀਗ੍ਰਾਮ ਲੈਣ ਦੀ ਜਿੱਦ ਕੀਤੀ ਤੇ ਕਹਿਣ ਲੱਗੇ ਕਿ ਮੈਨੂੰ ਵੀ ਠਾਕੁਰ ਜੀ ਚਾਹੀਦੇ ਹਨ। ਭਗਤ ਧੰਨਾ ਨੂੰ ਉਹਨਾਂ ਦੇ ਮਾਤਾ ਪਿਤਾ ਨੇ ਬਹੁਤ ਸਮਝਾਇਆ ਕਿ ਤੂੰ ਅਜੇ ਬਹੁਤ ਛੋਟਾ ਹੈ, ਪਰ ਭਗਤ ਧੰਨਾ ਜੀ ਆਪਣੀ ਜਿੱਦ 'ਤੇ ਅੜੇ ਰਹੇ। ਫਿਰ ਪੰਡਤ ਜੀ ਨੂੰ ਲੋਕਾਂ ਨੇ ਕਿਹਾ ਕਿ ਇਸ ਨੂੰ ਕੋਈ ਸਾਲੀਗ੍ਰਾਮ ਜਿਹਾ ਕੋਈ ਹੋਰ ਪੱਥਰ ਦੇ ਕੇ ਬਹਿਲਾ ਦਿਓ। ਪੰਡਤ ਜੀ ਜਦੋਂ ਅਗਲੀ ਸੁਬਾਹ ਇਸ਼ਨਾਨ ਕਰਨ ਲਈ ਗਏ ਤਾਂ ਉਹ ਨਦੀ ਤੋਂ ਇੱਕ ਵੱਡਾ ਸਾਰਾ ਪੱਥਰ ਲੈ ਆਏ। ਉਹਨਾਂ ਨੇ ਭਗਤ ਧੰਨੇ ਨੂੰ ਪੁੱਛਿਆ ਕਿ ਉਸਨੇ ਵੱਡੇ ਠਾਕੁਰ ਜੀ ਲੈਣੇ ਨੇ ਜਾਂ ਛੋਟੇ? ਤਾਂ ਭਗਤ ਧੰਨੇ ਨੇ ਬੜੇ ਹੀ ਪਿਆਰ ਨਾਲ ਕਿਹਾ ਕਿ ਉਸਨੂੰ ਵੱਡੇ ਠਾਕੁਰ ਜੀ ਚਾਹੀਦੇ ਹਨ। ਹੁਣ ਉਹ ਗੁਰੂ ਜੀ ਨੇ ਵੱਡਾ ਪੱਥਰ ਭਗਤ ਧੰਨੇ ਨੂੰ ਦੇ ਦਿੱਤਾ। ਭਗਤ ਧੰਨਾ ਉਹ ਪੱਥਰ ਪਾ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਉਸ ਨੂੰ ਲੱਗਿਆ ਕਿ ਉਸ ਨੂੰ ਭਗਵਾਨ ਮਿਲ ਗਏ ਹਨ। ਭਗਤ ਧੰਨਾ ਜੀ ਬੜੇ ਸੇਵਾ ਭਾਵ ਨਾਲ ਠਾਕੁਰ ਜੀ ਦੀ ਪੂਜਾ ਕਰਦੇ ਤੇ ਜਦੋਂ ਵੀ ਉਹ ਖੇਤਾਂ ਵਿੱਚ ਗਊਆਂ ਚਰਾਉਣ ਲਈ ਜਾਂਦੇ ਤਾਂ ਠਾਕੁਰ ਜੀ ਨੂੰ ਆਪਣੇ ਨਾਲ ਲੈ ਜਾਂਦੇ। ਖੇਤਾਂ ਵਿੱਚ ਜਦੋਂ ਭਗਤ ਧੰਨਾ ਜੀ ਜਾਂਦੇ ਤਾਂ ਉਹਨਾਂ ਦੀ ਮਾਂ ਉਹਨਾਂ ਨੂੰ ਖਾਣ ਲਈ ਬਾਜਰੇ ਦੀ ਰੋਟੀ, ਅਚਾਰ ਆਦਿ ਦਿੰਦੇ। ਇੱਕ ਦਿਨ ਭਗਤ ਧੰਨਾ ਜੀ ਨੇ ਸੋਚਿਆ ਕਿ ਮੈਂ ਤਾਂ ਹੀ ਰੋਟੀ ਖਾਵਾਂਗਾ ਜੇ ਮੇਰੇ ਭਗਵਾਨ ਜੀ ਖਾਣਗੇ। ਉਸਨੇ ਖੇਤਾਂ ਵਿੱਚ ਜਾ ਕੇ ਉਹ ਬਾਜਰੇ ਦੀ ਰੋਟੀ ਭਗਵਾਨ ਜੀ ਦੇ ਅੱਗੇ ਰੱਖ ਦਿੱਤੀ। ਪਰ ਧੰਨਾ ਭਗਤ ਬਹੁਤ ਭੋਲੇ ਸਨ। ਉਹਨਾਂ ਨੂੰ ਨਹੀਂ ਸੀ ਪਤਾ ਕਿ ਭਗਵਾਨ ਸੱਚੀ ਮੁੱਚੀ ਨਹੀਂ ਖਾਂਦੇ, ਉਹ ਤਾਂ ਸਿਰਫ ਭਾਵ ਦੇ ਭੁੱਖੇ ਨੇ। ਤਾਂ ਉਸਨੇ ਕੀ ਕੀਤਾ, ਸ਼ਾਮ ਨੂੰ ਜਦੋਂ ਭਗਵਾਨ ਜੀ ਨੇ ਰੋਟੀ ਨਾ ਖਾਧੀ ਤਾਂ ਉਹ ਰੋਟੀ ਚੱਕ ਕੇ ਗਊ ਨੂੰ ਦੇ ਦਿੱਤੀ, ਆਪ ਵੀ ਨਹੀਂ ਖਾਧੀ। ਉਸਨੇ ਨਿਸ਼ਚੈ ਕਰ ਲਿਆ ਕਿ ਜਦੋਂ ਤੱਕ ਭਗਵਾਨ ਜੀ ਭੋਗ ਨਹੀਂ ਲਾਣਗੇ, ਰੋਟੀ ਨਹੀਂ ਖਾਣਗੇ, ਉਹ ਖੁਦ ਵੀ ਉਹ ਰੋਟੀ ਨਹੀਂ ਖਾਵੇਗਾ।
ਇਹ ਪ੍ਰਕਿਰਿਆ 3 ਦਿਨ ਤੱਕ ਇਸੇ ਤਰ੍ਹਾਂ ਚੱਲਦੀ ਰਹੀ। ਧੰਨਾ ਜੀ ਆਪਣੀ ਰੋਟੀ ਭਗਵਾਨ ਜੀ ਦੇ ਅੱਗੇ ਰੱਖਦੇ, ਪਰ ਨਾ ਤਾਂ ਭਗਵਾਨ ਜੀ ਰੋਟੀ ਖਾਂਦੇ, ਭੋਗ ਲਗਾਉਂਦੇ ਤੇ ਨਾ ਹੀ ਧੰਨਾ ਭਗਤ ਰੋਟੀ ਖਾਂਦਾ। ਇਹ ਦੇਖ ਕੇ ਇੱਕ ਦਿਨ ਧੰਨਾ ਭਗਤ ਬਹੁਤ ਵਿਆਕੁਲ ਹੋ ਗਿਆ। ਇੱਕ ਦਿਨ ਭਗਤ ਧੰਨਾ ਜੀ ਬਹੁਤ ਜ਼ੋਰ-ਜ਼ੋਰ ਨਾਲ ਰੋਣ ਲੱਗੇ ਤੇ ਭਗਵਾਨ ਨੂੰ ਪ੍ਰਾਰਥਨਾ ਕਰਨ ਲੱਗੇ ਕਿ ਤੁਹਾਨੂੰ ਤਾਂ ਲੋਕ ਇੰਨੀ ਤਰ੍ਹਾਂ ਦਾ ਭੋਜਨ ਕਰਵਾਉਂਦੇ ਨੇ, ਕੀ ਮੇਰੀ ਬਾਜਰੇ ਦੀ ਰੋਟੀ ਤੁਸੀਂ ਨਹੀਂ ਗ੍ਰਹਿਣ ਕਰੋਗੇ? ਇੱਕ ਦਿਨ ਬਹੁਤ ਜ਼ਿਆਦਾ ਰੋਏ ਤਾਂ ਆਖਰਕਾਰ ਭਗਵਾਨ ਨੂੰ ਉਸ ਦੀ ਪ੍ਰਾਰਥਨਾ ਸੁਣ ਕੇ ਪ੍ਰਗਟ ਹੋਣਾ ਹੀ ਪਿਆ। ਤਾਂ ਭਗਵਾਨ ਜੀ ਸਾਕਸ਼ਾਤ ਧੰਨੇ ਦੇ ਕੋਲ ਆ ਕੇ ਬੈਠ ਗਏ। ਭਗਤ ਧੰਨੇ ਨੇ ਭਗਵਾਨ ਜੀ ਨੂੰ ਇੱਕ ਹਦਾਇਤ ਕਰ ਦਿੱਤੀ ਕਿ ਮੇਰੇ ਕੋਲ ਚਾਰ ਰੋਟੀਆਂ ਨੇ, ਦੋ ਤੁਸੀਂ ਖਾ ਲਿਆ ਕਰੋ, ਦੋ ਮੈਂ ਖਾ ਲਿਆ ਕਰੂੰ। ਕਹਿੰਦੇ ਠੀਕ ਹੈ। ਤਾਂ ਭਗਵਾਨ ਜੀ ਨੇ ਜਦੋਂ ਦੋ ਰੋਟੀਆਂ ਖਾ ਲਈਆਂ, ਤੀਜੀ ਰੋਟੀ ਚੱਕਣ ਲੱਗੇ ਤਾਂ ਧੰਨੇ ਭਗਤ ਨੇ ਭਗਵਾਨ ਜੀ ਦੀ ਬਾਂਹ ਫੜ ਲਈ ਤੇ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਸੀ, ਜੇ ਤੁਸੀਂ ਸਾਰੀ ਰੋਟੀ ਖਾ ਲਓਗੇ ਤਾਂ ਮੈਂ ਕੀ ਖਾਵਾਂਗਾ? ਤਾਂ ਹੁਣ ਉਸਨੇ ਦੋ ਰੋਟੀਆਂ ਭਗਵਾਨ ਜੀ ਨੂੰ ਖਵਾ ਦਿੱਤੀਆਂ ਤੇ ਦੋ ਰੋਟੀਆਂ ਆਪ ਖਾ ਲਈਆਂ। ਇਸ ਤਰ੍ਹਾਂ ਰੋਜ਼ ਹੀ ਚੱਲਦਾ ਰਿਹਾ। ਇੱਕ ਦਿਨ ਭਗਵਾਨ ਜੀ ਬੜੇ ਖੁਸ਼ ਹੋਏ ਤੇ ਧੰਨੇ ਭਗਤ ਨੂੰ ਕਹਿਣ ਲੱਗੇ ਕਿ ਮੈਂ ਮੁਫਤ ਵਿੱਚ ਰੋਟੀ ਨਹੀਂ ਖਾਂਦਾ, ਜਿਸ ਤਰ੍ਹਾਂ ਤੂੰ ਮੈਨੂੰ ਰੋਜ਼ ਰੋਟੀ ਖਵਾਉਂਦਾ ਹੈ, ਮੈਂ ਤੇਰੇ ਨਾਲ ਕੋਈ ਕੰਮ ਕਰਵਾ ਦਿਆ ਕਰਾਂਗਾ। ਤਾਂ ਧੰਨਾ ਭਗਤ ਕਹਿਣ ਲੱਗਿਆ ਕਿ ਮੇਰੇ ਕੋਲ ਕੀ ਕੰਮ ਹੈ, ਮੈਂ ਤਾਂ ਇੱਕ ਸਧਾਰਨ ਗਰੀਬ ਜਿਹਾ ਕਿਸਾਨ ਹਾਂ, ਮੈਂ ਇਹ ਹਲ ਵਾਹੁੰਦਾ ਹਾਂ, ਤੁਸੀਂ ਵੀ ਮੇਰੇ ਨਾਲ ਹੀ ਕਰ ਲਿਆ ਕਰੋ। ਤਾਂ ਭਗਵਾਨ ਜੀ ਬੜੇ ਮੁਸਕਰਾਏ ਤੇ ਕਹਿਣ ਲੱਗੇ ਕਿ ਹਾਂ, ਮੈਂ ਤੇਰੇ ਨਾਲ ਤੇਰੇ ਖੇਤਾਂ ਵਿੱਚ ਤੇਰਾ ਹਲ ਵਹਾ ਦਿਆ ਕਰਾਂਗਾ। ਹੁਣ ਠਾਕੁਰ ਜੀ ਹਰ ਰੋਜ਼ ਧੰਨੇ ਦੀਆਂ ਗਊਆਂ ਚਰਾਉਂਦੇ ਤੇ ਧੰਨਾ ਭਗਤ ਬਹੁਤ ਹੀ ਖੁਸ਼ ਹੁੰਦਾ। ਇੱਕ ਦਿਨ ਉਹ ਠਾਕੁਰ ਜੀ ਨੂੰ ਪੁੱਛਣ ਲੱਗਿਆ ਕਿ ਪ੍ਰਭੂ, ਤੁਸੀਂ ਮੈਨੂੰ ਦਰਸ਼ਨ ਤਾਂ ਦੇ ਤੇ, ਪਰ ਤੁਸੀਂ ਮੈਨੂੰ ਆਪਣੇ ਹਿਰਦੇ ਨਾਲ ਨਹੀਂ ਲਾਇਆ। ਤਾਂ ਭਗਵਾਨ ਜੀ ਕਹਿਣ ਲੱਗੇ ਕਿ ਪੂਰੀ ਤਰ੍ਹਾਂ ਮੈਂ ਉਸ ਨੂੰ ਹੀ ਅਪਣਾਉਂਦਾ ਹਾਂ ਜੋ ਆਪਣੇ ਕਿਸੇ ਗੁਰੂ ਨੂੰ ਧਾਰਨ ਕਰਦਾ ਹੈ। ਪਰ ਧੰਨਾ ਭਗਤ ਤਾਂ ਬਹੁਤ ਭੋਲਾ ਸੀ। ਉਹ ਕਹਿਣ ਲੱਗੇ ਕਿ ਭਗਵਾਨ ਜੀ, ਮੈਨੂੰ ਨਹੀਂ ਪਤਾ ਕਿ ਗੁਰੂ ਕੌਣ ਹੁੰਦੇ ਨੇ ਤੇ ਕਿਸ ਤਰ੍ਹਾਂ ਬਣਾਏ ਜਾਂਦੇ ਨੇ। ਤਾਂ ਭਗਵਾਨ ਜੀ ਨੇ ਉਸ ਦਾ ਮਾਰਗਦਰਸ਼ਨ ਕਰਦਿਆਂ ਕਿਹਾ ਕਿ ਕਾਸ਼ੀ ਦੇ ਵਿੱਚ ਮੇਰੇ ਹੀ ਸਰੂਪ ਰਾਮਾਨੰਦਾਚਾਰਿਆ ਜੀ ਗੁਰੂ ਨੇ, ਤੂੰ ਉੱਥੇ ਜਾ ਕੇ ਉਹਨਾਂ ਨੂੰ ਆਪਣਾ ਗੁਰੂ ਬਣਾ। ਭਗਵਾਨ ਜੀ ਦੀ ਪ੍ਰੇਰਨਾ ਪ੍ਰਾਪਤ ਕਰਕੇ ਇੱਕ ਦਿਨ ਧੰਨੇ ਭਗਤ ਜੀ ਕਾਸ਼ੀ ਜਾ ਕੇ ਸ਼੍ਰੀ ਗੁਰੂ ਜੀ ਨੂੰ, ਰਾਮਾਨੰਦਾਚਾਰਿਆ ਜੀ ਨੂੰ ਆਪਣਾ ਗੁਰੂ ਬਣਾ ਲਿਆ। ਕੁਝ ਦਿਨ ਬੀਤ ਗਏ ਤੇ ਰਾਮਾਨੰਦਾਚਾਰਿਆ ਜੀ ਨੇ ਭਗਤ ਧੰਨੇ ਨੂੰ ਕਿਹਾ ਕਿ ਤੂੰ ਹੁਣ ਆਪਣੇ ਘਰ ਚਲਾ ਜਾ। ਪਰ ਭਗਤ ਧੰਨੇ ਨੇ ਉੱਥੇ ਹੀ ਰਹਿਣ ਦੀ ਇੱਛਾ ਪ੍ਰਗਟ ਕੀਤੀ। ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਅਗਰ ਤੂੰ ਇੱਥੇ ਰਹੇਗਾ ਤਾਂ ਸਿਰਫ ਤੇਰਾ ਹੀ ਉੱਧਾਰ ਹੋਵੇਗਾ, ਪਰ ਜੇ ਤੂੰ ਆਪਣੇ ਘਰ ਜਾ ਕੇ ਖੇਤੀ ਕਿਸਾਨੀ ਕਰਦੇ ਹੋਏ ਪ੍ਰਭੂ ਦਾ ਸਿਮਰਨ ਕਰੇਗਾ ਤਾਂ ਤੇਰੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਜੀਵਾਂ ਦਾ ਕਲਿਆਣ ਹੋ ਜਾਵੇਗਾ। ਇਸ ਤਰ੍ਹਾਂ ਗੁਰੂ ਦੀ ਆਗਿਆ ਪਾ ਕੇ ਭਗਤ ਧੰਨਾ ਆਪਣੇ ਘਰ ਵਾਪਸ ਆ ਗਿਆ।
ਜਦੋਂ ਭਗਤ ਧੰਨਾ ਜੀ ਆਪਣੇ ਘਰ ਆਏ ਤਾਂ ਭਗਵਾਨ ਜੀ ਨੇ ਉਹਨਾਂ ਨੂੰ ਆਪਣੇ ਹਿਰਦੇ ਦੇ ਨਾਲ ਲਾ ਲਿਆ। ਹੁਣ ਭਗਤ ਧੰਨਾ ਇੰਨਾ ਚੰਗਾ ਇਨਸਾਨ ਬਣ ਗਿਆ ਸੀ ਕਿ ਉਸਨੂੰ ਜੇ ਕੋਈ ਰਸਤੇ ਦੇ ਵਿੱਚ ਗਰੀਬ ਵਿਅਕਤੀ ਮਿਲ ਜਾਂਦਾ, ਕੋਈ ਬ੍ਰਾਹਮਣ ਮਿਲ ਜਾਂਦਾ, ਤਾਂ ਉਹਨਾਂ ਦੀ ਉਹ ਖੂਬ ਸੇਵਾ ਕਰਦਾ, ਘਰ ਲਿਆ ਕੇ ਉਹਨਾਂ ਨੂੰ ਭੋਜਨ ਕਰਾਉਂਦਾ। ਇੱਕ ਦਿਨ ਭਗਤ ਧੰਨੇ ਦੇ ਪਿਤਾ ਜੀ ਕਹਿਣ ਲੱਗੇ ਕਿ ਅਸੀਂ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਲੋਕ ਹਾਂ, ਅਸੀਂ ਹਰ ਰੋਜ਼ ਇਸ ਤਰ੍ਹਾਂ ਸਾਧੂ ਸੰਤਾਂ ਦੀ ਸੇਵਾ ਕਰਾਂਗੇ ਤੇ ਅਸੀਂ ਆਪ ਕਿੱਥੋਂ ਖਾਵਾਂਗੇ? ਤੂੰ ਪਹਿਲਾਂ ਕੰਮ ਕਰ ਲੈ, ਉਸ ਤੋਂ ਬਾਅਦ ਤੂੰ ਜਿੰਨੀ ਮਰਜ਼ੀ ਸੇਵਾ ਕਰ ਲਈਂ। ਤਾਂ ਭਗਤ ਧੰਨੇ ਨੇ ਆਪਣੇ ਪਿਤਾ ਦੀ ਆਗਿਆ ਮੰਨ ਕੇ ਗਊਆਂ ਲੈ ਕੇ ਉਹ ਖੇਤ ਵਿੱਚ ਜਾਣ ਲੱਗਿਆ। ਤਾਂ ਰਸਤੇ ਵਿੱਚ ਉਸਨੂੰ ਸਾਧੂ ਸੰਤ ਮਿਲ ਗਏ। ਤਾਂ ਉਹਨਾਂ ਨੇ ਪੁੱਛਿਆ ਕਿ ਇੱਥੇ ਭਗਤ ਧੰਨਾ ਕੌਣ ਹੈ? ਤਾਂ ਭਗਤ ਧੰਨੇ ਨੇ ਬੜੀ ਹੀ ਵਿਨਮਰਤਾ ਦੇ ਨਾਲ ਦੱਸਿਆ ਕਿ ਮੇਰਾ ਹੀ ਨਾਮ ਭਗਤ ਧੰਨਾ ਹੈ, ਦੱਸੋ ਕੀ ਕੰਮ ਹੈ? ਤਾਂ ਉਹ ਸਾਧੂ ਕਹਿਣ ਲੱਗੇ ਕਿ ਅਸੀਂ ਤੁਹਾਡੇ ਘਰ ਜਾਣਾ ਚਾਹੁੰਦੇ ਹਾਂ। ਤਾਂ ਭਗਤ ਧੰਨੇ ਨੇ ਸੋਚਿਆ ਕਿ ਜੇ ਮੈਂ ਇਹਨਾਂ ਸੰਤਾਂ ਨੂੰ ਆਪਣੇ ਘਰ ਲੈ ਕੇ ਜਾਵਾਂਗਾ ਤਾਂ ਪਿਤਾ ਜੀ ਬੜਾ ਗੁੱਸਾ ਕਰਨਗੇ। ਤਾਂ ਉਸਨੇ ਸੰਤਾਂ ਨੂੰ ਬਹਾਨਾ ਬਣਾ ਕੇ ਕਿਹਾ ਕਿ ਹਜੇ ਮੇਰੇ ਘਰ ਕੋਈ ਨਹੀਂ ਹੈ, ਇਸ ਕਰਕੇ ਤੁਸੀਂ ਮੇਰੇ ਨਾਲ ਖੇਤ ਵਿੱਚ ਹੀ ਚੱਲ ਪਓ। ਤਾਂ ਸਾਧੂ ਕਹਿਣ ਲੱਗੇ ਕਿ ਸਾਨੂੰ ਜੋ ਚਾਹੀਦਾ ਸੀ ਉਹ ਮਿਲ ਗਿਆ, ਅਸੀਂ ਤੁਹਾਡੇ ਦਰਸ਼ਨਾਂ ਲਈ ਆਏ ਸੀ, ਚਲੋ ਤੁਹਾਡੇ ਨਾਲ ਅਸੀਂ ਤੁਹਾਡੇ ਖੇਤ ਚੱਲਦੇ ਹਾਂ। ਹੁਣ ਭਗਤ ਧੰਨੇ ਨੇ ਇੱਕ ਤਰਕੀਬ ਸੋਚੀ। ਜੋ ਉਸਦੇ ਪਿਤਾ ਜੀ ਨੇ ਉਸ ਨੂੰ ਬੀਜ ਬੋਣ ਲਈ ਦਿੱਤੇ ਸਨ, ਉਸਨੇ ਇੱਕ ਬਾਣੀਏ ਨੂੰ ਵੇਚ ਦਿੱਤੇ ਅਤੇ ਉਹਨਾਂ ਪੈਸਿਆਂ ਦਾ ਉਹ ਸਮਾਨ ਲੈ ਕੇ ਖੇਤ ਵਿੱਚ ਚਲਾ ਗਿਆ। ਖੇਤ ਵਿੱਚ ਜਾ ਕੇ ਉਸਨੇ ਸਾਧੂਆਂ ਲਈ ਭੋਜਨ ਬਣਾਇਆ। ਪਹਿਲਾਂ ਭਗਵਾਨ ਨੂੰ ਭੋਜਨ ਲਵਾਇਆ, ਉਸ ਤੋਂ ਬਾਅਦ ਉਸਨੇ ਉਹਨਾਂ ਸਾਧੂ ਸੰਤਾਂ ਨੂੰ ਭੋਜਨ ਕਰਾਇਆ। ਹੁਣ ਭਗਤ ਧੰਨਾ ਜੀ ਸੋਚਣ ਲੱਗੇ ਕਿ ਜੇ ਮੈਂ ਖਾਲੀ ਹੱਥ ਘਰ ਚਲਾ ਗਿਆ ਤਾਂ ਪਿਤਾ ਜੀ ਤੋਂ ਬਹੁਤ ਜ਼ਿਆਦਾ ਡਾਂਟ ਫਟਕਾਰ ਪਏਗੀ। ਤਾਂ ਉਹਨਾਂ ਨੇ ਲੋਕਾਂ ਨੂੰ ਦਿਖਾਉਣ ਲਈ ਜਿਹੜੀ ਬੋਰੀਆਂ ਵਿੱਚ ਮਿੱਟੀ ਪਈ ਸੀ, ਉਸ ਨੂੰ ਹੀ ਖੇਤ ਵਿੱਚ ਬੋਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਕੋਲ ਹੁਣ ਉਗਾਉਣ ਲਈ ਦਾਣੇ ਤਾਂ ਨਹੀਂ ਸਨ, ਪਰ ਉਹਨਾਂ ਨੇ ਉਸ ਮਿੱਟੀ ਨੂੰ ਹੀ ਉਗਾਉਣਾ ਸ਼ੁਰੂ ਕਰ ਦਿੱਤਾ। ਮਿੱਟੀ ਉਗਾਉਂਦੇ ਉਗਾਉਂਦੇ ਸ਼ਾਮ ਹੋ ਗਈ। ਆਲੇ ਦੁਆਲੇ ਦੇ ਕਿਸਾਨ ਦੇਖ ਰਹੇ ਸਨ ਕਿ ਭਗਤ ਧੰਨਾ ਬੜੀ ਹੀ ਮਿਹਨਤ ਨਾਲ ਗੇਹੂੰ ਉਗਾ ਰਿਹਾ ਹੈ। ਸ਼ਾਮ ਨੂੰ ਜਦੋਂ ਘਰ ਪਹੁੰਚੇ ਤਾਂ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਮੈਂ ਗੇਹੂੰ ਉਗਾ ਆਇਆ ਹਾਂ। ਕੁਝ ਦਿਨਾਂ ਬਾਅਦ ਕੁਝ ਲੋਕ ਅਤੇ ਉਸਦੇ ਪਿਤਾ ਜੀ ਉਸਨੂੰ ਆ ਕੇ ਕਹਿਣ ਲੱਗੇ ਕਿ ਤੂੰ ਕਿਸ ਤਰ੍ਹਾਂ ਖੇਤ ਬੋਇਆ ਹੈ? ਇਹੋ ਜਿਹਾ ਖੇਤ ਤਾਂ ਅਸੀਂ ਆਪਣੀ ਪੂਰੀ ਜ਼ਿੰਦਗੀ ਵਿੱਚ ਨਹੀਂ ਦੇਖਿਆ। ਇੰਨਾ ਹਰਾ ਭਰਾ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਇੱਕ ਇੱਕ ਦਾਣਾ ਤੈਨੇ ਚਿਣ ਚਿਣ ਕੇ ਉਗਾਇਆ ਹੋਵੇ। ਇੰਨੀ ਚੰਗੀ ਫਸਲ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਦੇਖੀ। ਭਗਤ ਧੰਨਾ ਜੀ ਨੂੰ ਲੱਗਿਆ ਕਿ ਇਹ ਸਾਰੇ ਲੋਕ ਉਸਦਾ ਮਜ਼ਾਕ ਉਡਾ ਰਹੇ ਹਨ, ਕਿਉਂਕਿ ਜਦੋਂ ਉਸਨੇ ਕੁਝ ਉਗਾਇਆ ਹੀ ਨਹੀਂ ਤਾਂ ਉੱਗੇਗਾ ਕਿਵੇਂ, ਕਿਉਂਕਿ ਦਾਣੇ ਤਾਂ ਉਸਨੇ ਬਣੀਏ ਨੂੰ ਵੇਚ ਦਿੱਤੇ ਸਨ। ਤਾਂ ਇਹ ਸੋਚ ਕੇ ਉਹ ਬੜੇ ਹੈਰਾਨ ਤੇ ਪਰੇਸ਼ਾਨ ਹੋਏ। ਉਹਨਾਂ ਨੂੰ ਲੱਗਿਆ ਕਿ ਇਹ ਸਾਰੇ ਉਸਦਾ ਮਜ਼ਾਕ ਉਡਾ ਰਹੇ ਹਨ।
ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਉਹ ਖੇਤ ਵਿੱਚ ਜਾ ਕੇ ਦੇਖਣ ਲੱਗੇ ਕਿ ਜੋ ਉਸਨੇ ਮਿੱਟੀ ਉਗਾਈ ਸੀ, ਉਸ ਦੀ ਜਗ੍ਹਾ ਖੇਤ ਦੇ ਵਿੱਚ ਗੇਹੂੰ ਉੱਗ ਗਿਆ ਹੈ ਤੇ ਫਸਲ ਵੀ ਬਹੁਤ ਹਰੀ ਭਰੀ ਹੋ ਗਈ ਹੈ। ਇਹ ਸਭ ਕੁਝ ਦੇਖ ਕੇ ਭਗਤ ਧੰਨੇ ਨੂੰ ਭਗਵਾਨ ਦੀ ਕਿਰਪਾ ਦਾ ਅਹਿਸਾਸ ਹੋਇਆ ਤੇ ਉਹ ਫੇਰ ਜ਼ੋਰ-ਜ਼ੋਰ ਦੀ ਰੋਣ ਲੱਗਿਆ ਤੇ ਸੋਚਣ ਲੱਗਿਆ ਕਿ ਭਗਵਾਨ ਜੀ ਨੇ ਉਸਦੇ ਉੱਪਰ ਕਿਰਪਾ ਕੀਤੀ ਹੈ। ਭਗਤ ਧੰਨੇ ਦੇ ਰੋਣ ਦਾ ਕਾਰਨ ਜਦੋਂ ਉਸਦੇ ਆਲੇ ਦੁਆਲੇ ਦੇ ਲੋਕਾਂ ਨੇ ਪੁੱਛਿਆ ਤਾਂ ਉਸਨੇ ਰੋਂਦੇ ਹੋਏ ਸਾਰੀ ਗੱਲ ਸਹੀ ਸਹੀ ਦੱਸ ਦਿੱਤੀ ਕਿ ਕਿਸ ਤਰ੍ਹਾਂ ਉਸਨੇ ਸਾਰੇ ਬੀਜ ਇੱਕ ਬਣੀਏ ਨੂੰ ਵੇਚ ਦਿੱਤੇ ਸਨ ਤੇ ਉਸ ਦੀ ਜਗ੍ਹਾ ਉਸਨੇ ਸਾਧੂ ਸੰਤਾਂ ਨੂੰ ਭੋਜਨ ਖਵਾ ਦਿੱਤਾ ਸੀ ਤੇ ਖੇਤ ਦੇ ਵਿੱਚ ਦਿਖਾਵਾ ਕਰਨ ਲਈ ਮਿੱਟੀ ਬੀਜੀ ਸੀ, ਜਦ ਕਿ ਹੁਣ ਪੂਰੀ ਫਸਲ ਹਰੀ ਭਰੀ ਕਿਵੇਂ ਹੋ ਗਈ। ਉਹ ਖੁਦ ਹੈਰਾਨ ਸਨ। ਜਦੋਂ ਭਗਤ ਧੰਨੇ ਦੇ ਪਿਤਾ ਜੀ ਨੂੰ ਇਹ ਸਾਰੀ ਗੱਲ ਪਤਾ ਲੱਗੀ ਤਾਂ ਉਹ ਖੁਦ ਬਹੁਤ ਹੈਰਾਨ ਹੋਏ ਤੇ ਉਹਨਾਂ ਨੇ ਧੰਨੇ ਭਗਤ ਦੇ ਸਾਹਮਣੇ ਬੜੀ ਹੀ ਗਿਲਾਨੀ ਫੀਲ ਕੀਤੀ ਤੇ ਕਿਹਾ ਕਿ ਅੱਜ ਤੋਂ ਬਾਅਦ ਉਹ ਕਦੇ ਵੀ ਉਸਨੂੰ ਸਾਧੂ ਸੰਤਾਂ ਦੀ ਸੇਵਾ ਕਰਨ ਤੋਂ ਮਨ੍ਹਾ ਨਹੀਂ ਕਰਨਗੇ। ਤੇ ਭਗਵਾਨ ਦੀ ਕਿਰਪਾ ਦਾ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਉਹ ਖੁਦ ਵੀ ਹੁਣ ਭਗਵਾਨ ਦੀ ਭਗਤੀ ਕਰਿਆ ਕਰਨਗੇ। ਕੁਝ ਸਮੇਂ ਬਾਅਦ ਜੋ ਫਸਲ ਧੰਨੇ ਭਗਤ ਨੇ ਉਗਾਈ ਨਹੀਂ ਸੀ, ਪਰ ਮਿੱਟੀ ਉਗਾਉਣ ਦੇ ਬਾਵਜੂਦ ਵੀ ਬਹੁਤ ਸਾਰੀ ਫਸਲ ਹੋ ਗਈ ਸੀ, ਉਸ ਨੂੰ ਕੱਟਣ ਦਾ ਸਮਾਂ ਆਇਆ ਤਾਂ ਉਹ ਦੇਖ ਕੇ ਬਹੁਤ ਹੈਰਾਨ ਰਹਿ ਜਾਂਦਾ ਹੈ ਕਿ ਜਿੰਨੀ ਫਸਲ ਉਸਨੇ ਕੱਟੀ ਹੈ, ਉਸ ਤੋਂ 50 ਗੁਣਾ ਜ਼ਿਆਦਾ ਫਸਲ ਉਸਨੂੰ ਪ੍ਰਾਪਤ ਹੋਈ ਹੈ। ਫਸਲ ਇੰਨੀ ਜ਼ਿਆਦਾ ਸੀ ਕਿ ਹੁਣ ਧੰਨੇ ਭਗਤ ਕੋਲੇ ਉਸ ਫਸਲ ਨੂੰ ਰੱਖਣ ਲਈ ਜਗ੍ਹਾ ਘੱਟ ਗਈ ਸੀ। ਹੁਣ ਭਗਤ ਧੰਨੇ ਦੇ ਘਰ ਨਾ ਕੇਵਲ ਸਾਧੂ ਸੰਤ ਆਉਣ ਲੱਗੇ, ਸਗੋਂ ਹਰ ਤਰ੍ਹਾਂ ਦਾ ਗਰੀਬ ਵੀ ਉਹਨਾਂ ਦੇ ਘਰ ਮਦਦ ਮੰਗਣ ਲਈ ਆ ਜਾਂਦਾ। ਭਗਤ ਧੰਨਾ ਨੇ ਆਪਣੇ ਘਰ ਤੋਂ ਹਰ ਕਿਸੇ ਦੀ ਮਦਦ ਕੀਤੀ, ਹਰ ਕਿਸੇ ਨੂੰ ਭੋਜਨ, ਜੋ ਵੀ ਉਸਦੀ ਗੁੰਜਾਇਸ਼ ਹੁੰਦੀ, ਉਹ ਹਰ ਚੀਜ਼ ਦਿੰਦੀ। ਇੱਕ ਦਿਨ ਉਹ ਸਮਾਂ ਆ ਗਿਆ ਕਿ ਉਹਨਾਂ ਦੇ ਘਰ ਤੋਂ ਸਾਰਾ ਅਨਾਜ ਖਤਮ ਹੋਣ ਵਾਲਾ ਸੀ, ਪਰ ਧੰਨੇ ਭਗਤ ਨੇ ਸੋਚਿਆ ਕਿ ਜਦੋਂ ਤੱਕ ਉਸ ਵਿੱਚ ਸਾਮਰਥ ਹੈ, ਉਹ ਗਰੀਬ ਲੋਕਾਂ ਦੀ, ਸਾਧੂ ਸੰਤਾਂ ਦੀ ਜ਼ਰੂਰ ਸਹਾਇਤਾ ਕਰੇਗਾ। ਇੱਕ ਦਿਨ ਭਗਵਾਨ ਭਗਤ ਧੰਨੇ ਦੀ ਇਸ ਭਾਵਨਾ ਤੋਂ ਪ੍ਰਸੰਨ ਹੋਏ ਤੇ ਉਸਨੂੰ ਸਾਕਸ਼ਾਤ ਇੱਕ ਸਾਧੂ ਦੇ ਰੂਪ ਵਿੱਚ ਆ ਕੇ ਦਰਸ਼ਨ ਦਿੱਤੇ ਤੇ ਉਹਨਾਂ ਨੇ ਭਗਤ ਧੰਨੇ ਨੂੰ ਕੁਝ ਲੌਕੀ ਦੇ ਬੀਜ ਤੇ ਤੁੰਬੇ ਦੇ ਬੀਜ ਦਿੱਤੇ ਉਗਾਉਣ ਲਈ। ਲੋਕਾਂ ਨੇ ਸੋਚਿਆ ਕਿ ਭਗਤ ਧੰਨਾ ਇਸ ਅਕਾਲ ਦੇ ਵਿੱਚ ਇਹਨਾਂ ਬੀਜਾਂ ਨੂੰ ਬੀਜ ਰਿਹਾ ਹੈ, ਕਿਵੇਂ ਉੱਗਣਗੇ? ਪਰ ਉਹ ਦੇਖ ਕੇ ਹੈਰਾਨ ਰਹਿ ਗਏ ਕਿ ਜਿਹੜੀ ਫਸਲ ਇੰਨੇ ਇੰਨੇ ਸਾਲਾਂ ਵਿੱਚ ਵੀ ਉੱਗ ਨਹੀਂ ਸਕਦੀ ਸੀ, ਉਹ ਕੁਝ ਦਿਨਾਂ ਦੇ ਵਿੱਚ ਹੀ ਉੱਗ ਪਈ। ਭਗਤ ਧੰਨੇ ਨੇ ਪਹਿਲਾਂ ਦੀ ਤਰ੍ਹਾਂ ਹੀ ਲੋਕਾਂ ਦੀ ਮਦਦ ਕਰਨੀ ਜਾਰੀ ਰੱਖੀ। ਇੱਕ ਦਿਨ ਇਹੋ ਜਿਹਾ ਆਇਆ ਕਿ ਭਗਤ ਧੰਨੇ ਦੀ ਸਾਰੀ ਫਸਲ, ਸਭ ਕੁਝ ਖਤਮ ਹੋਣ 'ਤੇ ਆ ਗਿਆ। ਪਰ ਭਗਤ ਧੰਨੇ ਨੂੰ ਲੋਕ ਮੂਰਖ ਸਮਝ ਰਹੇ ਸਨ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਸਨੇ ਸਭ ਕੁਝ ਲੋਕਾਂ ਵਿੱਚ ਵੰਡ ਦਿੱਤਾ ਅਤੇ ਹੁਣ ਖੁਦ ਕੀ ਖਾਵੇਗਾ। ਪਰ ਭਗਤ ਧੰਨੇ ਨੂੰ ਭਗਵਾਨ 'ਤੇ ਬਹੁਤ ਵਿਸ਼ਵਾਸ ਸੀ। ਉਸਨੇ ਸੋਚਿਆ ਕਿ ਹੁਣ ਲੋਕਾਂ ਨੂੰ ਦੇਣ ਲਈ ਕੁਝ ਨਹੀਂ ਹੈ ਮੇਰੇ ਕੋਲ, ਨਾ ਹੀ ਸਾਧੂ ਸੰਤਾਂ ਨੂੰ ਵੰਡਣ ਲਈ ਮੇਰੇ ਕੋਲ ਅੰਨ ਹੈ। ਤਾਂ ਹੁਣ ਉਸਨੇ ਜਿਹੜੇ ਉਹ ਤੂੰਬੇ ਦੀ ਫਸਲ ਉਗਾਈ ਸੀ, ਉਸ ਦੇ ਉੱਪਰ ਤੂੰਬੇ ਉੱਗ ਪਏ ਸਨ, ਤਾਂ ਉਸਨੇ ਸੋਚਿਆ ਕਿ ਇਹਨਾਂ ਨੂੰ ਕੱਟ ਕੇ ਮੈਂ ਇਹਨਾਂ ਦੇ ਕਮੰਡਲ ਬਣਾ ਕੇ ਸਾਧੂ ਸੰਤਾਂ ਨੂੰ ਦੇ ਦਿਆ ਕਰਾਂਗਾ। ਇੱਕ ਦਿਨ ਉਸਨੇ ਉਹਨਾਂ ਨੂੰ ਕੱਟਿਆ ਤਾਂ ਉਸ ਦੇ ਵਿੱਚੋਂ ਹੀਰੇ ਜਵਾਹਰਾਤ ਨਿਕਲੇ, ਤਾਂ ਉਹ ਇਹ ਦੇਖ ਕੇ ਉਹ ਬਹੁਤ ਹੀ ਜ਼ਿਆਦਾ ਹੈਰਾਨ ਹੋਇਆ। ਇਸ ਪ੍ਰਕਾਰ ਇਹਨਾਂ ਹੀਰੇ ਜਵਾਹਰਾਤਾਂ ਨੂੰ ਦੇਖ ਕੇ ਭਗਤ ਧੰਨੇ ਨੂੰ ਉਹਨਾਂ ਸਾਧੂ ਸੰਤਾਂ ਦੀ ਯਾਦ ਆਈ, ਜਿਨ੍ਹਾਂ ਨੇ ਉਸ ਨੂੰ ਇਹ ਤੂੰਬੇ ਦੇ ਬੀਜ ਦਿੱਤੇ ਸਨ। ਇਸ ਪ੍ਰਕਾਰ ਭਗਤ ਧੰਨਾ ਜੀ ਨੇ ਆਪਣਾ ਸਾਰਾ ਜੀਵਨ ਲੋਕਾਂ ਦੀ ਭਲਾਈ ਦੇ ਵਿੱਚ ਬਤੀਤ ਕੀਤਾ। ਤਾਂ ਜਿਹੜੇ ਉਹਨਾਂ ਨੂੰ ਹੀਰੇ ਜਵਾਹਰਾਤ ਪ੍ਰਾਪਤ ਹੋਏ ਸੀ, ਉਸ ਨਾਲ ਨਾ ਕੇਵਲ ਲੋਕਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਦੇ, ਸਗੋਂ ਉਹਨਾਂ ਨੇ ਬਹੁਤ ਸਾਰੀਆਂ ਧਰਮਸ਼ਾਲਾਵਾਂ, ਮੰਦਰ ਵੀ ਬਣਵਾਏ। ਇੱਕ ਦਿਨ ਲੋਕਾਂ ਨੇ ਉਹਨਾਂ ਨੂੰ ਭਗਤ ਧੰਨੇ ਦੀ ਜਗ੍ਹਾ ਧੰਨਾ ਸੇਠ ਕਹਿਣਾ ਸ਼ੁਰੂ ਕਰ ਦਿੱਤਾ। ਇਸ ਪ੍ਰਕਾਰ ਭਗਤ ਧੰਨੇ ਨੇ ਭਗਵਾਨ ਨੂੰ ਪ੍ਰਾਪਤ ਕੀਤਾ, ਲੋਕਾਂ ਦੀ ਸੇਵਾ ਕੀਤੀ। ਅਗਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।